ਕੋਟਦੁਨੇ ਦੇ ਵਿੱਚ ਭਾਨਾ ਸਿੱਧੂ ਨੂੰ ਲੈ ਕੇ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਹੀ ਲਿਆ ਹੈ, ਪਰੰਤੂ ਉੱਥੇ ਇੱਕ ਚੀਜ਼ ਹੈਰਾਨ ਕਰਨ ਵਾਲੀ ਵੀ ਦਿਖ ਰਹੀ ਸੀ ਕਿ ਇੰਨੀ ਗਿਣਤੀ ਦੇ ਵਿੱਚ ਲੋਕ ਭਾਨਾ ਸਿੱਧੂ ਨੂੰ ਲੈ ਕੇ ਪਹੁੰਚੇ ਸੀ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਸੁਖਵਿੰਦਰ ਸਿੰਘ ਪੁਲਸੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਪੁਲਸੀਆ ਨੇ ਕਿਹਾ ਕਿ ਮੈਂ ਸਿਰਫ ਲੋਕਾਂ ਤੋਂ ਸਿਰਫ ਦੋ ਹੀ ਸਵਾਲ ਪੁੱਛਣੇ ਨੇ। ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੀ ਭਾਨਾ ਸਿੱਧੂ ਨੂੰ ਜਿਹੜੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ, ਚੈਨ ਸਨੈਚਿੰਗ ਮਾਮਲੇ ਦੇ ਵਿੱਚ ਜਿਹੜਾ ਫਸਾਇਆ ਜਾ ਰਿਹਾ ਹੈ, ਕਿ ਲੋਕ ਦੱਸਣ ਕਿ ਭਾਨਾ ਸਿੱਧੂ ਚੈਨ ਖੋ ਸਕਦਾ ਹੈ? ਉਹ ਤਾਂ ਲੱਖਾਂ ਕਰੋੜਾਂ ਰੁਪਏ ਏਜੰਟਾਂ ਤੋਂ ਛੁਡਵਾਉਂਦਾ ਹੈ, ਕਿ ਉਹ 20 ਲੱਖ 10 ਲੱਖ ਲੋਕਾਂ ਤੋਂ ਲੈ ਸਕਦਾ ਹੈ? ਅਜਿਹੇ ਜਿਹੜੇ ਬਿਆਨ ਦਿੱਤੇ ਤੇ ਜਿਸ ਤੋਂ ਬਾਅਦ ਲੋਕਾਂ ਨੇ ਉੱਥੇ ਨਾਰੇ ਛੱਡਣੇ ਸ਼ੁਰੂ ਕਰ ਦਿੱਤੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਖੁਦ ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੇ ਭਾਨਾ ਸਿੱਧੂ ਨੂੰ ਲੈ ਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤਾ ਤੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ। ਤੇ ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਜਦੋਂ ਇਹ ਸਵਾਲ ਪੁੱਛੇ ਗਏ ਤਾਂ ਭਾਨਾ ਸਿੱਧੂ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਭਾਨਾ ਸਿੱਧੂ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਜਿਹੇ ਜਿਹੜੇ ਨਾਅਰੇ ਲੋਕਾਂ ਦੇ ਵੱਲੋਂ ਲਗਾਏ ਗਏ ਤੇ ਤੁਸੀਂ ਅੱਗੇ ਆਪ ਹੀ ਦੇਖ ਲਵੋ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਭਾਨਾ ਸਿੱਧੂ ਨੂੰ ਲੈ ਕੇ ਪੱਖ ਪੂਰਿਆ ਜਾ ਰਿਹਾ ਹੈ।
ਪਿੰਡ ਕੋਟਦੁੰਨਾ ਦੀ ਮੰਡੀ ਵਿੱਚ ਦੂਰੋਂ ਨੇੜਿਓਂ ਆਏ ਮੇਰੇ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। 1 ਮਿੰਟ ਦਾ ਟਾਈਮ ਮਿਲਿਆ ਤੇ ਮੈਂ ਇੱਕ ਪੁਲਿਸ ਮੁਲਾਜ਼ਮ ਆ, 1 ਮਿੰਟ ਹੀ ਲਊਂਗਾ, ਵੱਧ ਤੋਂ 1.5 ਮਿੰਟ। ਦੋ ਸਵਾਲ ਕਰਨੇ ਆ, ਹਾਂ ਜਾਂ ਨਾ ਜਵਾਬ ਦੇ ਦਿਓ। ਭਾਨਾ ਸਿੱਧੂ ਤੁਹਾਨੂੰ ਲੱਗਦਾ ਕਿ 10,000 ਰੁਪਇਆ ਮੰਗ ਸਕਦਾ, ਹਾਂ ਜਾਂ ਨਾ? ਦੂਸਰੀ ਗੱਲ, 20 ਲੱਖ ਦੀ ਗੱਡੀ ਘੁੰਮਣ ਵਾਲਾ ਬੰਦਾ ਕੀ ਕਿਸੇ ਦੀ ਚੈਨੀ ਲਾ ਸਕਦਾ? ਮੈਨੂੰ ਮੇਰੇ ਗੱਲਾਂ ਜਵਾਬ ਮਿਲ ਗਿਆ, ਬਾਕੀ ਤਾਂ ਘਰੇਟੇ ਤੁਹਾਨੂੰ ਪਤਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਾਡਾ ਭਰਾ ਹੈ, ਸਾਡੀ ਟੀਮ ਦਾ ਮੈਂਬਰ ਹੈ, ਇਸ ਲਈ ਘੱਟ ਸਮਾਂ ਚੱਲ ਜੂਗਾ।
ਕੋਟਦੁਨੇ ਦੇ ਵਿੱਚ ਭਾਨਾ ਸਿੱਧੂ ਨੂੰ ਲੈ ਕੇ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਹੀ ਲਿਆ ਹੈ, ਪਰੰਤੂ ਉੱਥੇ ਇੱਕ ਚੀਜ਼ ਹੈਰਾਨ ਕਰਨ ਵਾਲੀ ਵੀ ਦਿਖ ਰਹੀ ਸੀ ਕਿ ਇੰਨੀ ਗਿਣਤੀ ਦੇ ਵਿੱਚ ਲੋਕ ਭਾਨਾ ਸਿੱਧੂ ਨੂੰ ਲੈ ਕੇ ਪਹੁੰਚੇ ਸੀ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਸੁਖਵਿੰਦਰ ਸਿੰਘ ਪੁਲਸੀਆ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਪੁਲਸੀਆ ਨੇ ਕਿਹਾ ਕਿ ਮੈਂ ਸਿਰਫ ਲੋਕਾਂ ਤੋਂ ਸਿਰਫ ਦੋ ਹੀ ਸਵਾਲ ਪੁੱਛਣੇ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕੀ ਭਾਨਾ ਸਿੱਧੂ ਨੂੰ ਜਿਹੜੇ ਕੇਸ ਦੇ ਵਿੱਚ ਫਸਾਇਆ ਜਾ ਰਿਹਾ ਹੈ, ਚੈਨ ਸਨੈਚਿੰਗ ਮਾਮਲੇ ਦੇ ਵਿੱਚ ਜਿਹੜਾ ਫਸਾਇਆ ਜਾ ਰਿਹਾ ਹੈ, ਕਿ ਲੋਕ ਦੱਸਣ ਕਿ ਭਾਨਾ ਸਿੱਧੂ ਚੈਨ ਖੋਹ ਸਕਦਾ ਹੈ? ਉਹ ਤਾਂ ਲੱਖਾਂ ਕਰੋੜਾਂ ਰੁਪਏ ਏਜੰਟਾਂ ਤੋਂ ਛੁਡਵਾਉਂਦਾ ਹੈ, ਕਿ ਉਹ 20 ਲੱਖ 10 ਲੱਖ ਲੋਕਾਂ ਤੋਂ ਲੈ ਸਕਦਾ ਹੈ? ਅਜਿਹੇ ਜਿਹੜੇ ਬਿਆਨ ਦਿੱਤੇ ਤੇ ਜਿਸ ਤੋਂ ਬਾਅਦ ਲੋਕਾਂ ਨੇ ਉੱਥੇ ਨਾਰੇ ਛੱਡਣੇ ਸ਼ੁਰੂ ਕਰ ਦਿੱਤੇ। ਤੇ ਤੁਸੀਂ ਤਸਵੀਰਾਂ ਦੇ ਵਿੱਚ ਖੁਦ ਆਪ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੇ ਭਾਨਾ ਸਿੱਧੂ ਨੂੰ ਲੈ ਕੇ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠ ਕੀਤਾ ਤੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ। ਤੇ ਉੱਥੇ ਹੀ ਕੁਝ ਲੋਕਾਂ ਦੇ ਵੱਲੋਂ ਜਦੋਂ ਇਹ ਸਵਾਲ ਪੁੱਛੇ ਗਏ ਤਾਂ ਭਾਨਾ ਸਿੱਧੂ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਭਾਨਾ ਸਿੱਧੂ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਅਜਿਹੇ ਜਿਹੜੇ ਨਾਅਰੇ ਲੋਕਾਂ ਦੇ ਵੱਲੋਂ ਲਗਾਏ ਗਏ ਤੇ ਤੁਸੀਂ ਅੱਗੇ ਆਪ ਹੀ ਦੇਖ ਲਵੋ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਭਾਨਾ ਸਿੱਧੂ ਨੂੰ ਲੈ ਕੇ ਪੱਖ ਪੂਰਿਆ ਜਾ ਰਿਹਾ ਹੈ।
ਪਿੰਡ ਕੋਟ ਦੁੰਨਾ ਦੀ ਮੰਡੀ ਵਿੱਚ ਦੂਰੋਂ ਨੇੜਿਓਂ ਆਏ ਮੇਰੇ ਭਰਾ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ ਤੇ ਮੇਰੀਆਂ ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ। 1 ਮਿੰਟ ਦਾ ਟਾਈਮ ਮਿਲਿਆ ਤੇ ਮੈਂ ਇੱਕ ਪੁਲਿਸ ਮੁਲਾਜ਼ਮ ਆ, 1 ਮਿੰਟ ਹੀ ਲਾਉਂਗਾ, ਵੱਧ ਤੋਂ 1.5 ਮਿੰਟ। ਦੋ ਸਵਾਲ ਕਰਨੇ ਆ, ਹਾਂ ਜਾਂ ਨਾ ਜਵਾਬ ਦੇ ਦਿਓ। ਭਾਨਾ ਸਿੱਧੂ ਤੁਹਾਨੂੰ ਲੱਗਦਾ ਕਿ 10,000 ਰੁਪਇਆ ਮੰਗ ਸਕਦਾ, ਹਾਂ ਜਾਂ ਨਾ? ਦੂਸਰੀ ਗੱਲ, 20 ਲੱਖ ਦੀ ਗੱਡੀ ਘੁੰਮਣ ਵਾਲਾ ਬੰਦਾ ਕੀ ਕਿਸੇ ਦੀ ਚੈਨੀ ਲਾਹ ਸਕਦਾ? ਮੈਨੂੰ ਮੇਰੇ ਗੱਲਾਂ ਜਵਾਬ ਮਿਲ ਗਿਆ, ਬਾਕੀ ਤਾਂ ਘਰੇਟੇ ਤੁਹਾਨੂੰ ਪਤਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਸਾਡਾ ਭਰਾ ਹੈ, ਸਾਡੀ ਟੀਮ ਦਾ ਮੈਂਬਰ ਹੈ, ਇਸ ਲਈ ਘੱਟ ਸਮਾਂ ਚੱਲ ਜੂਗਾ।